ਸਿਵਲ ਹਸਪਤਾਲ ਦੇ ਬੈੱਡ ਤੇ ਬੈਠੇ ਇਸ ਬੰਦੇ ਨਾਲ ਅਜਿਹੀ ਜੱਗੋ ਤੇਰਵੀਂ ਹੋਈ ਹੈ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਹੋਸ਼ ਫਾਕਤਾ ਹੋ ਜਾਣਗੇ। ਜੀ ਹਾਂ, ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਗਲੀਆਂ ਮੁਹੱਲਿਆਂ ਦੇ ਵਿੱਚ ਜਾਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਲੰਘਦੇ ਵੇਲੇ ਅਣਜਾਣ ਲੋਕਾਂ ਨੂੰ ਕੁਝ ਅਜਿਹਾ ਪੁੱਛ ਲੈਂਦੇ ਹੋ ਤਾਂ ਫਿਰ ਤੁਹਾਡਾ ਵੀ ਹਾਲ ਇਸ ਬੰਦੇ ਵਰਗਾ ਹੋ ਸਕਦਾ ਹੈ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ, ਫਿਰ ਤੁਹਾਨੂੰ ਅੱਗੇ ਪੂਰਾ ਮਾਮਲਾ ਦੱਸਾਂਗੇ।
ਤੇਰਾ ਕੌਣ ਪਾਟੇਗਾ, ਤੂੰ ਚੱਲ ਜਰਾ ਬਹਿ ਕੇ ਮੋਟਰਸਾਈਕਲ ਤੇ।
ਭਾਈ ਲਾਲ ਕੁੱਤੀ ਦੀ ਗਾਂ ਚੋਰੀ ਕਰਦਾ ਹੈ ਬੰਦਾ ਆ ਫੜਿਆ। ਵੇਖੋ, ਆਹ ਵੇਖੋ, ਆਹ ਵੇਖੋ, ਗਾਵਾਂ ਚੋਰੀ ਕਰ ਰਿਹਾ ਕਰਦਾ ਬਾਈ। ਕੀ ਆ ਕਹਿੰਦਾ ਬੰਦਾ ਚੋਰ ਪੂਰਾ ਪੂਰਾ।
ਰਾਜੇ ਲੈ ਚੱਲ ਵਹੀਂ ਪੇ ਰਾਜੇ।
ਲੈ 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 ਕੇ ਜਾ।
ਰਾਜੇ ਭਾਗ ਲੈ ਨਾਲ। ਬਿਠਾ ਬਿਠਾ इसको घर के यहाँ लेके चल, इसको थाने देते हैं। ਇਹ ਸਾਲਾ ਦੂਸਰੀ ਗਾਂ ਹੀ ਭਰੇਗਾ ਜਿਹੜੀ ਮੇਰੀ ਚੋਰੀ ਹੋਈ ਹੈ।
ਦਰਅਸਲ ਪੀੜਤ ਭਰਤਵਾਜ ਪਸ਼ੂਆਂ ਦਾ ਵਪਾਰੀ ਹੈ, ਜੋ ਕਿ ਰਸਤੇ ਵਿੱਚੋਂ ਲੰਘਣ ਵੇਲੇ ਅਣਜਾਣ ਮੁੰਡਿਆਂ ਤੋਂ ਚੋਰੀ ਹੋਈ ਗਾਂ ਬਾਰੇ ਸਵਾਲ ਪੁੱਛਣ ਲੱਗਦਾ ਅਤੇ ਫਿਰ ਉਹ ਮੁੰਡੇ ਵਪਾਰੀ ਨੂੰ ਚੋਰ ਸਮਝ ਕੇ ਢਾਹ ਲੈਂਦੇ ਨੇ, ਜਿਸ ਦੌਰਾਨ ਇਸ ਦੀ ਕੁੱਟਮਾਰ ਵੀ ਕਰਦੇ ਨੇ, ਜਿਸ ਤੋਂ ਬਾਅਦ ਜ਼ਖਮੀ ਹੋਏ ਵਪਾਰੀ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ।
ਮੇਰਾ ਨਾਮ ਜੀ ਭਾਰਤਵਾਜ ਜੀ, ਪਿੰਡ ਝੋਕ ਹਰੀਹਰ ਹੈ ਜੀ।
ਹਾਂਜੀ ਹਾਂਜੀ। ਕਿੱਥੇ ਕੀ ਕਰਦੇ ਹੋ ਤੁਸੀਂ?
ਹਾਂਜੀ, ਮੈਂ ਜੀ ਪਸ਼ੂਆਂ ਦਾ ਕੰਮ, ਵਪਾਰ ਦਾ ਕੰਮ ਹੈ ਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ।
ਤੇ ਕੀ ਕਿੱਥੋਂ ਜਾ ਰਹੇ ਸੀ, ਕਿਵੇਂ?
ਮੈਂ ਜੀ ਪਿੰਡ ਝੋਕ ਹਰੀਹਰ ਤੋਂ ਆਪਣਾ ਜਿਹੜਾ ਥਾਂ ਮਕਾਨ ਸੇਲ ਕਰਕੇ ਨਾ ਏਕਤਾ ਨਗਰ ਕਲੋਨੀ ਆ ਗਿਆ ਜੀ, ਫਿਰੋਜ਼ਪੁਰ ਦੇ ਵਿੱਚ।
ਹੂੰ ਹੂੰ
ਉੱਥੋਂ ਨਾ ਜੀ ਮੈਂ ਏਕਤਾ ਨਗਰ ਕਲੋਨੀ ਤੋਂ ਆ ਰਿਹਾ ਸੀਗਾ, ਜਿੱਥੇ ਆਪਣਾ ਪੁਲ ਏ ਵੱਡਾ, ਇੱਥੇ ਨਾ ਪਾਣੀ ਦੀ ਛਪੀਲ ਲੱਗੀ ਹੋਈ ਸੀਗੀ।
ਹੂੰ
ਛਪੀਲ ਲੱਗੀ ਹੋਈ ਸੀਗੀ ਤੇ ਇੱਥੇ ਗਵਾਲਾ ਇੱਕ ਸੇਵਾ ਕਰ ਰਿਹਾ ਸੀਗਾ। ਗਵਾਲ ਟੋਲੀ ਦੇ ਵਿੱਚ ਮੈਂ ਪਸ਼ੂ ਖਰੀਦਣ ਵੇਚਣ ਦਾ ਕੰਮ ਕਰਨਾ ਜੀ। ਉਹਨੇ ਗਵਾਲੇ ਨੇ ਮੈਨੂੰ ਪੁੱਛਿਆ, ਕਹਿੰਦਾ ਭਾਰਤ ਕੀ ਹਾਲ ਆ? ਮੈਂ ਕਿਹਾ ਵਧੀਆ ਵੀਰੇ। ਕਹਿੰਦਾ ਯਾਰ ਆਪਣੀ ਇੱਕ ਗਊ ਗਵਾਚੀ ਹੋਈ ਆ ਤੇ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆਉਂਦੇ ਜੇ ਤੇ ਯਾਰ ਨਿਗਾਹ ਰੱਖੀ। ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਵੀ ਜਦੋਂ ਕਿਤੇ ਕੋਈ ਮੱਥੇ ਲੱਗ ਗਈ ਤੇ ਤੁਹਾਨੂੰ ਦੱਸ ਦਾਂਗੇ ਅਸੀਂ। ਠੀਕ ਹੈ ਜੀ। ਤੇ ਇਹ ਹੈਗੀ ਜੀ ਸਤਾਰਾਂ ਤਰੀਕ ਦੀ ਗੱਲ ਹੈ ਤੇ ਕੱਲ੍ਹ ਹੈਗੀ ਸੀਗੀ ਕੱਲ੍ਹ ਉੱਨੀ ਤਰੀਕ ਜੀ।
ਉੱਨੀ।
ਸਤਾਰਾਂ ਤਰੀਕ ਨੂੰ ਉਹਨੇ ਮੈਨੂੰ ਦੱਸਿਆ, ਕੱਲ੍ਹ ਉੱਨੀ ਤਰੀਕ ਸੀਗੀ। ਮੈਂ ਝੋਕ ਹਰੀਹਰ ਜਾ ਰਿਹਾ ਸੀਗਾ ਆਪਦੇ ਨਾਨਕਿਆਂ ਦੇ ਕੋਲੇ।
ਹੂੰ
ਰਸਤੇ ਦੇ ਵਿੱਚ ਵਜ਼ੀਰ ਦੀ ਬਿਲਡਿੰਗ ਦੇ ਕੋਲੇ ਦੋ ਮੁੰਡੇ ਗਊ ਲੈ ਕੇ ਜਾ ਰਹੇ ਸੀਗੇ।
ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਗਊ ਕਿੱਥੋਂ ਲੈ ਕੇ ਆਂਦੀ ਵੀਰੇ ਤੁਸੀਂ? ਕਹਿੰਦੇ ਯਾਰ ਤੂੰ ਦੱਸ ਕੀ ਕਹਿਣਾ। ਮੈਂ ਕਿਹਾ ਯਾਰ ਮੈਂ ਕੁਛ ਨਹੀਂ ਕਹਿਣਾ ਭਰਾ, ਵੀ ਗਵਾਲ ਟੋਲੀਓਂ ਨਾ ਗਾਂ ਚੋਰੀ ਹੋਈ ਵੀ ਏ ਤੇ ਗਾਂ ਤੁਸੀਂ ਚੋਰੀ ਦੀ ਤਾਂ ਨਹੀਂ ਲੈ ਕੇ ਚੱਲੇ? ਕਹਿੰਦੇ ਨਹੀਂ ਨਹੀਂ ਵੀਰੇ। ਇੰਨੇ ਗੱਲ ਦੇ ਵਿੱਚ ਮੈਂ ਕਿਹਾ ਯਾਰ ਮੈਨੂੰ ਲੱਗਦਾ ਸ਼ੱਕ ਜਿਹਾ ਪਿਆ। ਉਹਨਾਂ ਨੇ ਵੀਰ ਜੀ ਗਾਂ ਛੱਡ ਦਿੱਤੀ, ਮੈਂ ਗਊ ਫੜ ਲਈ। ਗਊ ਫੜ ਕੇ ਮੈਂ ਮੋਟਰਸਾਈਕਲ ਆਪਣਾ ਸਾਈਡ 'ਤੇ ਲਾ ਕੇ ਲੌਕ ਕਰਕੇ ਤੇ ਗਊ ਇੱਕ ਸਾਈਡ 'ਤੇ ਬੰਨਣ ਲੱਗਾ। ਓਨੇ ਚਿਰ ਨੂੰ ਕੁਝ ਵਿਅਕਤੀ ਆ ਗਏ ਨੇ। ਵਿਅਕਤੀ ਆਏ, ਮੈਨੂੰ ਕਹਿੰਦੇ ਹਾਂ ਵੀਰੇ ਇਹ ਜਿਹੜੀ ਗਊ ਏ ਇਹ ਕਿੱਥੋਂ ਲਈ ਤੂੰ? ਮੈਂ ਕਿਹਾ ਵੀਰੇ ਉਹ ਸਾਹਮਣੇ ਮੁੰਡੇ ਜਾਣ ਡਏ ਭੱਜੇ, ਉਹ ਸਾਹਮਣੇ ਵੇਖ ਲਓ ਤੁਸੀਂ। ਕਹਿੰਦੇ ਹਾਂ ਦੇਸ ਗਿਆ। ਦੋ ਤਿੰਨ ਜਣੇ ਉਹਨਾਂ ਦੇ ਮਗਰ ਲੱਗ ਗਏ ਤੇ ਕੁਝ ਬੰਦੇ ਮੇਰੇ ਕੋਲੇ ਖੜੋ ਗਏ। ਕਹਿੰਦੇ ਵੀ ਤੂੰ ਗਾਂ ਉਹਨਾਂ ਤੋਂ ਕਿਉਂ ਛਡਾਈ? ਮੈਂ ਕਿਹਾ ਯਾਰ ਗਾਂ ਨਾ ਮੈਂ ਇਸ ਕਰਕੇ ਛਡਾਈ ਵੀ ਮੁੰਡਾ ਗੱਡਾ ਹੈਗਾ ਗਵਾਲ ਟੋਲੀ ਦਾ, ਉਹਦੀ ਗਾਂ ਚੋਰੀ ਹੋਈ ਏ ਤੇ ਮੈਨੂੰ ਉਹਨੇ ਕਿਹਾ ਸੀ, ਮੈਂ ਕਿਹਾ ਉਹਦੀ ਨਾ ਗਾਂ ਹੋਵੇ, ਤੇ ਮੈਂ ਕਿਹਾ ਗਵਾਲ ਟੋਲੀ ਦੇ ਵਿੱਚ ਆਉਣ ਜਾਣ ਦਾ ਸਾਡਾ ਚੌਵੀ ਘੰਟੇ ਦਾ ਹੈਗਾ, ਤੇ ਮੈਂ ਕਿਹਾ ਵਪਾਰੀ ਬੰਦੇ ਆ, ਤੇ ਮੈਂ ਕਿਹਾ ਚੋਰੀ ਲੋਕੀ ਹੋਰ ਘਰ ਜਾਂਦੇ ਆ ਤੇ ਨਾ ਬਦਨਾਮੀ ਵਪਾਰੀਆਂ ਦਾ ਹੁੰਦਾ ਪਿਆ। ਓਨੇ ਚਿਰ ਦੇ ਵਿੱਚ ਜੀ ਇਹ ਮੁੰਡੇ ਨਾਲ ਕਾਫੀ ਆ ਗਿਆ। ਕਹਿੰਦੇ ਤੂੰ ਉਹਨਾਂ ਤੋਂ ਗਾਂ ਕਿਉਂ ਖੁਲਾਈ, ਵੀ ਕਿਉਂ ਗਾਂ ਉਹਨਾਂ ਕੋਲੋਂ ਖੋਹ ਕੇ ਬਣਾ ਦਿੱਤੀ ਤੂੰ?
ਕੁੱਟਮਾਰ ਕਰਦੇ
ਹਾਂਜੀ, ਇੰਨੇ ਚਿਰ ਦੇ ਵਿੱਚ ਵੀਰ ਜੀ ਉਹਨਾਂ ਨੇ ਮੇਰੇ ਕੁੱਟਮਾਰ ਬਹੁਤ ਜ਼ਿਆਦਾ ਕੀਤੀ।
ਡੰਡਿਆ
ਮੈਂ ਬਹੁਤ ਪਰੇਸ਼ਾਨ ਹਾਂ, ਇਸ ਕਰਕੇ ਮੇਰੀ ਵੀਡੀਓ ਵਾਇਰਲ ਕਰ ਦਿੱਤੀ ਉਹਨਾਂ ਨੇ। ਮੇਰਾ ਇੰਨਾ ਕੁ ਮੈਂ ਪਿੰਡਾਂ ਦੇ ਵਿੱਚ ਆਉਣ ਜਾਣ ਵਾਲਾ ਬੰਦਾ, ਠੀਕ ਹੈ, ਮੈਂ ਇਸ ਚੀਜ਼ ਦੀ ਆਪਦੀ ਬੇਇੱਜ਼ਤੀ ਬਹੁਤ ਮਹਿਸੂਸ ਕਰਨਾ। ਮੈਂ ਕੋਈ ਵੀ ਹੱਤਿਆ ਕੀਤੀ, ਮੇਰੇ ਇਹ ਪੰਡਤ ਜੋ ਗਵਾਲ ਟੋਲੀ ਦੇ ਰਹਿਣ ਵਾਲੇ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਜਿਹੜੀ ਕੁੱਟਮਾਰ ਕੀਤੀ, ਉਹਦੀ ਵੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਬਿਲਕੁਲ ਜੀ।
ਹੋਰ ਕੀ ਪੈਸੇ ਮਿਲੇ?
ਮੇਰੇ ਕੋਲੇ ਨਗਦੀ ਛਪੰਜਾ ਹਜ਼ਾਰ ਰੁਪਈਆ ਸੀਗਾ ਜੀ। ਕਿਉਂ ਵਪਾਰੀ ਬੰਦਿਆਂ ਹੀ ਸਾਡੀ ਜੇਬ ਦੇ ਵਿੱਚ ਪੈਸੇ ਤਾਂ ਹੁੰਦੇ ਆ ਚੌਵੀ ਘੰਟੇ, ਵੀ ਕਿਸੇ ਟਾਈਮ ਵੀ ਕਿਤੋਂ ਵੀ ਸੌਦਾ ਸਾਨੂੰ ਬਣ ਸਕਦਾ ਜੀ।
ਉਹ ਵੀ ਕੱਢ ਕੇ
ਉਹ ਛਪੰਜਾ ਹਜ਼ਾਰ ਰੁਪਈਆ ਵੀ ਮੇਰਾ ਨਿਕਲ ਗਿਆ ਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਬਿਲਕੁਲ ਜੀ, ਹੋਣੀ ਚਾਹੀਦੀ ਹੈ ਜੀ।
ਇਸ ਮੌਕੇ ਪੀੜਤ ਵਪਾਰੀ ਭਰਤਵਾਜ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਛਾਉਣੀ ਵਜ਼ੀਰੇ ਵਾਲੀ ਬਿਲਡਿੰਗ ਦੇ ਸਾਹਮਣੇ ਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।